ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਸਾਖੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ, ਦੋਦੇ ਸਿੱਖ ਦੀ ਸਾਖੀ। ਮੀਏ ਮਿੱਠੇ ਦਾ ਹੰਕਾਰ ਨਿਵਾਰ ਕੇ ਗੁਰੂ ਜੀ ਨਾਰੋਵਾਲ ਨੂੰ ਆ ਗਏ। ਨਾਰੋਵਾਲ ਦਰਿਆ ਰਾਵੀ ਦੇ ਦੋਹੀਂ ਪਾਸੇ ਦੇ ਪਰਗਣੇ ਵਿੱਚ ਰੰਧਾਵਾ ਗੋਤ ਦੇ ਜੱਟ ਰਹਿੰਦੇ ਸਨ। ਬਾਜਵੇ ਤੇ ਰੰਧਾਵੋ ਸਖੀ ਸਰਵਰ ਦੇ ਪੁਜਾਰੀ ਸਨ। ਉਹਨਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਗੁਰੂ ਜੀ ਇੱਧਰ ਆ ਗਏ। ਨਾਰੋਵਾਲ ਤੋਂ ਚੜ੍ਹਦੇ ਪਾਸੇ ਦਰਿਆ ਰਾਵੀ ਉੱਤੇ ਆ ਬੈਠੇ। ਜਿਸ ਜ਼ਮੀਨ ਵਿੱਚ ਗੁਰੂ ਜੀ ਨੇ ਆਸਣ ਲਾਇਆ, ਉਸ ਜ਼ਮੀਨ ਦਾ ਦੁਨਿਆਵੀ ਮਾਲਕ ਜੱਟ ਦੋਦਾ ਸੀ। ਦੋਦੇ ਦੀ ਵਹੁਟੀ ਨੇ ਦੇਖਿਆ, ਦੋ ਅਤੀਤ ਉਹਨਾਂ ਦੀ ਜੂਹ ਵਿੱਚ ਬੈਠੇ ਹਨ, ਉਹ ਸ਼ਾਇਦ ਭੁੱਖੇ ਹੋਣ। ਉਹ ਮੱਝ ਦਾ ਦੁੱਧ ਚੋ ਕੇ ਗੁਰੂ ਜੀ ਕੋਲ ਲੈ ਆਈ। ਉਹਦੇ ਪਿੱਛੇ-ਪਿੱਛੇ ਦੋਦਾ ਵੀ ਆ ਗਿਆ। ਗੁਰੂ ਜੀ ਨੇ ਪ੍ਰਸੰਨ ਚਿੱਤ ਦੁੱਧ ਵੀ ਪੀ ਲਿਆ। ਜਦੋਂ ਗੁਰੂ ਜੀ ਦੁੱਧ ਪੀ ਬੈਠੇ ਤਾਂ ਦੋਦੇ ਨੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ, ਮਹਾਤਮਾ ਜੀ, ਇਹ ਦੁੱਧ ਮੇਰੀ ਮੱਝ ਦਾ ਸੀ, ਮੇਰੇ ਤੇ ਦਇਆ ਕਰੋ, ਵਰ ਦਿਓ, ਮੇਰੇ ਘਰ ਅੰਨ ਤੇ ਦੁੱਧ ਪੁੱਤ ਰਹੇ। ਗੁਰੂ ਜੀ ਮੁਸਕਰਾਏ, ਦੋਦਿਆ, ਜੋ ਦੁੱਧ ਅਸਾਂ ਨੇ ਪੀਤਾ ਹੈ ਉਹ ਕਰਤਾਰ ਨੇ ਦਿੱਤਾ ਹੈ, ਤੇਰਾ ਨਹੀਂ। ਦੋਦੇ ਨੇ ਕਿਹਾ, ਨਹੀਂ ਮਹਾਰਾਜ, ਮੈਂ ਝੂਠ ਨਹੀਂ ਬੋਲਦਾ, ਕਿਸੇ ਕਰਤਾਰ ਦਾ ਦੁੱਧ ਨਹੀਂ, ਮੈਂ ਆਪਣੇ ਘਰੋਂ ਲਿਆਇਆ ਹਾਂ। ਸੱਜਰ ਮੱਝ ਸੂਈ ਹੈ, ਕਰਤਾਰ ਦੇ ਘਰ ਤਾਂ ਲਵੇਰਾ ਹੀ ਨਹੀਂ ਹੈਗਾ। ਦੋਦੇ ਦਾ ਭੋਲਾਪਨ ਦੇਖ ਕੇ ਗੁਰੂ ਜੀ ਮੁਸਕਰਾ ਪਏ। ਗੁਰੂ ਜੀ ਨੇ ਕਰਤਾਰਪੁਰ ਪਰਮਾਤਮਾ ਨੂੰ ਆਖਿਆ ਤੇ ਦੋਦੇ ਨੇ ਕਰਤਾਰ ਸ਼ਬਦ ਸੁਣਿਆ ਹੀ ਨਹੀਂ ਸੀ। ਉਸ ਨੇ ਕਰਤਾਰ ਆਪਣਾ ਗੁਆਂਢੀ ਸਮਝਿਆ ਸੀ। ਗੁਰੂ ਜੀ ਨੇ ਆਖਿਆ, ਭਾਈ ਦੋਦੇ, ਅਸਾਡਾ ਭਾਈ ਦੋਦੇ, ਅਸਾਡਾ ਭਾਵ ਹੈ ਕਿ ਦੁੱਧ ਭਗਵਾਨ ਨੇ ਭੇਜਿਆ ਹੈ, ਭਗਵਾਨ ਦੀ ਧਰਤੀ ਹੈ, ਭਗਵਾਨ ਦੇ ਮਾਲ ਡੰਗਰ ਹਨ, ਭਗਵਾਨ ਦਾ ਉਤਪੰਨ ਕੀਤਾ ਹੋਇਆ ਘਾਹ ਖਾ ਕੇ ਮੱਝਾਂ ਗਊ ਗਊਆਂ ਦੁੱਧ ਦਿੰਦੀਆਂ ਹਨ। ਇਸ ਵਾਸਤੇ ਕਰਤਾਰ ਨੇ ਤੈਨੂੰ ਦੁੱਧ ਦਿੱਤਾ, ਤੂੰ ਅਸਾਂ ਕੋਲ ਲੈ ਆਇਆ ਹੈ। ਦੋਦੇ ਨੇ ਰਤਾ ਸੋਚ ਕੇ ਆਖਿਆ, ਇਹ ਤਾਂ ਗੱਲ ਠੀਕ ਹੀ ਪ੍ਰਤੀਤ ਹੁੰਦੀ ਹੈ। ਇਸ ਹਿਸਾਬ ਤਾਂ ਦੁੱਧ ਕਰਤਾਰ ਦਾ ਹੋਇਆ, ਇਹ ਸਭ ਕੁਝ ਉਸੇ ਦਾ ਹੀ ਹੈ। ਮਹਾਤਮਾ ਜੀ, ਤੁਸੀਂ ਬਹੁਤ ਚੰਗੇ ਕਰਨੀ ਵਾਲੇ ਪੁਰਸ਼ ਜਾਪਦੇ ਹੋ। ਦੱਸੋ, ਤੁਸਾਂ ਦਾ ਡੇਰਾ ਕਿਹੜੇ ਤੀਰਥ ਉੱਤੇ ਹੈ? ਅਸਾਡਾ ਡੇਰਾ ਕਿਸੇ ਤੀਰਥ ਉੱਤੇ ਨਹੀਂ, ਰਮਤੇ ਹੀ ਰਹਿੰਦੇ ਹਾਂ, ਭਾਈ ਮਰਦਾਨਾ ਜੀ ਨੇ ਕੋਲੋਂ ਛੇਤੀ ਨਾਲ ਆਖ ਦਿੱਤਾ। ਮੈਂ ਫੇਰ ਬੇਨਤੀ ਕਰਦਾ ਹਾਂ, ਦੋਦਾ ਬੋਲਿਆ।
ਇਹ ਖੁੱਲ੍ਹੀ ਜੂਹ ਪਈ ਹੈ। ਦਰਿਆ ਰਾਵੀ ਦਾ ਸੁੰਦਰ ਕਿਨਾਰਾ ਹੈ। ਇੱਥੇ ਹੀ ਆਪਣੇ ਡੇਰੇ ਦੀ ਮੋੜ੍ਹੀ ਗੱਡੋ, ਮੈਂ ਯਥਾ ਸ਼ਕਤ ਸੇਵਾ ਕਰਾਂਗਾ। ਉਸ ਦੇ ਚੌਗਿਰਦੇ ਹਿੰਦੂਆਂ ਦੇ ਵੱਡੇ ਵੱਡੇ ਨਗਰ ਹਨ। ਸਾਰੇ ਆਪ ਦੀ ਮਾਣਤਾ ਕਰਨਗੇ। ਇੱਥੇ ਹੀ ਤੀਰਥ ਕਾਇਮ ਕਰ ਦੇਵੋ। ਦੋਦਿਆ, ਕਰਤਾਰ ਦਾ ਭਾਣਾ ਇਹੋ ਹੀ ਪ੍ਰਤੀਤ ਹੁੰਦਾ ਹੈ। ਅੰਦਰੋਂ ਪ੍ਰੇਰਨਾ ਹੋ ਰਹੀ ਹੈ। ਮਾਲਕ ਹੁਕਮ ਕਰ ਰਿਹਾ ਹੈ ਕਿ ਮੈਂ ਇੱਥੇ ਕਰਤਾਰ ਦੇ ਨਾਮ ਉੱਤੇ ਕਰਤਾਰਪੁਰ ਨਗਰ ਵਸਾਵਾਂ। ਅੱਛਾ, ਜਿਵੇਂ ਕਰਤਾਰ ਦੀ ਮਰਜ਼ੀ। ਲਿਆ ਟਾਹਲੀ ਦੀ ਮੋੜ੍ਹੀ ਵੱਢ ਕੇ ਇੱਥੇ ਹੀ ਡੇਰਾ ਲਾ ਦਿੰਦਾ ਹਾਂ। ਇਸੇ ਅਸਥਾਨ ਨੂੰ ਕਰਤਾਰ ਦਾ ਘਰ ਮੰਨ ਲੈਂਦਾ ਹਾਂ। ਦੋਦੇ ਕੋਲ ਕੁਹਾੜੀ ਸੀ। ਉਹ ਛੇਤੀ ਨਾਲ ਟਾਹਲੀ ਦਾ ਵੱਡਾ ਸਾਰਾ ਮੋਹੜਾ ਵੱਢ ਕੇ ਲੈ ਆਇਆ, ਜਿੱਥੇ ਗੁਰੂ ਜੀ ਬੈਠੇ ਸਨ। ਉੱਥੇ ਹੀ ਮੋੜ੍ਹੀ ਗੱਡ ਦਿੱਤੀ। ਨਾਮ ਕਰਤਾਰਪੁਰ ਰੱਖ ਦਿੱਤਾ। ਦੋਦਾ ਖੁਸ਼ੀ-ਖੁਸ਼ੀ ਨਗਰ ਚੱਲੋ ਦਰਸ਼ਨ ਕਰੀਏ, ਦੁੱਧ ਪੁੱਤ ਬਖ਼ਸ਼ਦੇ ਹਨ। ਕਰਤਾਰਪੁਰ ਨੂੰ ਵਸਾਉਣਾ। ਭਾਈ ਦੋਦੇ ਕੋਲੋਂ ਸੁਣ ਕੇ ਕਿ ਬਾਹਰ ਮਹਾਤਮਾ ਜਨ ਆਏ ਹਨ, ਹਰ ਮਨੁੱਖ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ, ਲੋਕ ਹੁੰਮ-ਹੁਮਾ ਕੇ ਗੁਰੂ ਜੀ ਦੇ ਦਰਸ਼ਨਾਂ ਨੂੰ ਧਾ ਆਏ। ਉਹ ਗੁਰੂ ਜੀ ਵਾਸਤੇ ਅੰਨਾ, ਬਸਤਰ ਤੇ ਧਨ ਲਿਆਏ। ਗੁਰੂ ਜੀ ਨੇ ਸਭ ਨੂੰ ਸਤਿਕਾਰ ਦਿੱਤਾ, ਨਾਮਦਾਨ ਬਖ਼ਸ਼ਿਆ। ਜੋ ਪਦਾਰਥ ਸੰਗਤਾਂ ਵੱਲੋਂ ਆਏ, ਗੁਰੂ ਜੀ ਨੇ ਉਹਨਾਂ ਪਦਾਰਥਾਂ ਦਾ ਲੰਗਰ ਤਿਆਰ ਕਰਨ ਵਾਸਤੇ ਹੁਕਮ ਕੀਤਾ। ਕਈ ਪ੍ਰੇਮੀ ਐਸੇ ਆ ਪੁੱਜੇ ਜਿਨ੍ਹਾਂ ਨੇ ਲੱਕੜਾਂ ਤੇ ਸਰਕੜਾ ਵੱਢ ਕੇ ਆਏ ਗਏ ਸਿੱਖਾਂ ਤੇ ਗੁਰੂ ਜੀ ਵਾਸਤੇ ਕਾਨੇ ਦੀਆਂ ਛੰਨਾਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ। ਬਹੁਤ ਸਾਰੇ ਘੇਰੇ ਵਿੱਚ ਵਾੜਾ ਲਾ ਕੇ ਰਹਿਣ ਵਾਲੀ ਵਾੜਿਆਂ ਵਲਿਆ ਗਿਆ। ਥੋੜ੍ਹੇ ਹੀ ਦਿਨਾਂ ਵਿੱਚ ਛੰਨਾਂ ਬੱਝ ਗਈਆਂ। ਛੰਨਾਂ ਹੇਠਾਂ ਰੋਜ਼ ਸੁਬਹ ਸ਼ਾਮ ਸਤਸੰਗ ਹੋਣ ਲੱਗਾ। ਦਿਨੋਂ ਦਿਨ ਸੰਗਤਾਂ ਦੀ ਆਵਾਜਾਈ ਵਿੱਚ ਵਾਧਾ ਹੋਣ ਲੱਗਾ। ਲੰਗਰ ਚੱਲਣ ਲੱਗਾ ਤੇ ਸਾਰੇ ਪਰਗਣੇ ਵਿੱਚ ਖ਼ਬਰਾਂ ਹੋ ਗਈਆਂ ਕਿ ਨਾਨਕ ਨਿਰੰਕਾਰੀ ਨਾਮ ਦਾ ਮਹਾਤਮਾ ਦਰਿਆ ਰਾਵੀ ਕਿਨਾਰੇ ਬੈਠਾ ਹੈ। ਉਸ ਨੇ ਡੇਰਾ ਵਸਾਇਆ ਹੈ। ਉਸ ਡੇਰੇ ਦਾ ਨਾਮ ਕਰਤਾਰਪੁਰ ਰੱਖਿਆ ਹੈ। ਜੇ ਕੋਈ ਲੰਗਰ, ਇਮਾਰਤ ਜਾਂ ਸੰਗਤ ਦੀ ਸੇਵਾ ਕਰੇ, ਮਨ ਮੰਗੀ ਮੁਰਾਦ ਹਾਸਲ ਕਰਦਾ ਹੈ। ਆਤਮਕ ਤੇ ਸਰੀਰਕ ਰੋਗ ਕਰਕੇ ਦੁਖੀ ਲੋਕ ਦੂਰੋਂ ਦੂਰੋਂ ਧਾਈਂ ਕਰਕੇ ਆਉਣ ਲੱਗੇ। ਇੱਕ ਬਹੁਤ ਸਾਰਾ ਲੰਮਾ ਚੌੜਾ ਵੱਡਾ ਛੱਪਰ ਬੰਨ੍ਹਿਆ ਗਿਆ। ਉਸ ਛੱਪਰ ਦੇ ਹੇਠਾਂ ਗੁਰੂ ਜੀ ਸਤਸੰਗ ਕਰਨ ਲੱਗੇ। ਉਹ ਧਰਮਸ਼ਾਲਾ ਸੀ। ਤੜਕੇ ਉੱਠ ਕੇ ਆਸਾ ਦੀ ਵਾਰ ਲੱਗਣ ਲੱਗੀ। ਗੁਰਬਾਣੀ ਦੇ ਕੀਰਤਨ ਪਿੱਛੋਂ ਧਾਰਮਿਕ ਉਪਦੇਸ਼ ਤੇ ਕਥਾ ਵਾਰਤਾ ਸੁਣਾਈ ਜਾਂਦੀ। ਗੁਰੂ ਜੀ ਆਸਣ ਲਾ ਕੇ ਬਿਰਾਜਦੇ। ਧਰਮਸ਼ਾਲਾ ਵਿੱਚ ਸਵੇਰੇ ਤੇ ਸ਼ਾਮ ਨੂੰ ਬਹੁਤ ਸਾਰੀ ਰੌਣਕ ਰਹਿੰਦੀ। ਗੁਰੂ ਜੀ ਜਿਸ ਮਿਸ਼ਨ ਦਾ ਪ੍ਰਚਾਰ ਕਰਦੇ ਰਹੇ ਸੀ, ਉਹ ਮਿਸ਼ਨ ਨੂੰ ਜਾਤ-ਪਾਤ ਛੱਡ ਕੇ ਸਾਰਾ ਲੰਗਰ ਚਲਾਉਣਾ, ਸਮਾਜ ਦੇ ਮੁਖੀ ਬ੍ਰਾਹਮਣ ਨੂੰ ਵੰਗਾਰਨਾ ਸੀ। ਸਮਾਜ ਦੀ ਪ੍ਰਚਲਿਤ ਕਮਜ਼ੋਰੀ ਦੇ ਵਿਰੁੱਧ ਬਗਾਵਤ ਸੀ। ਗੁਰੂ ਜੀ ਕੋਲ ਜੋ ਵੀ ਆਉਂਦਾ, ਉਸ ਨੂੰ ਪੰਗਤ ਵਿੱਚ ਬਿਠਾ ਕੇ ਪ੍ਰਸ਼ਾਦ ਛਕਾਇਆ ਜਾਂਦਾ। ਦਰਿਆ ਰਾਵੀ ਦੇ ਕਿਨਾਰੇ ਜੰਗਲ ਵਿੱਚ ਮੰਗਣ ਲੱਗ ਗਿਆ। ਸੰਸਾਰ ਵਿੱਚ ਚੰਗਿਆਂ ਨਾਲੋਂ ਭੈੜੇ ਬੰਦੇ ਬਹੁਤ ਹਨ। ਉਹ ਹੰਕਾਰ ਨਾਲ ਆਕੜੇ ਹੋਏ ਸੰਤਾਂ, ਮਹਾਤਮਾ ਤੇ ਮਹਾਂਪੁਰਸ਼ਾਂ ਨੂੰ ਤੰਗ ਕਰਨ ਵਾਸਤੇ ਤਿਆਰ ਰਹਿੰਦੇ ਹਨ। ਕਈਆਂ ਨੂੰ ਰਾਜ ਹੰਕਾਰ ਬਹੁਤ ਤੰਗ ਕਰਦਾ ਹੈ। ਨਾਰੋਵਾਲ ਪਰਗਨੇ ਦਾ ਹਾਕਮ ਥਾਣੇਦਾਰ ਕਰੋੜੀਆ ਸੀ। ਇੱਕ ਕਰੋੜੀਆ ਹੈਂਕੜੀ ਹਿੰਦੂ ਸੀ। ਉਹ ਪਠਾਣਾਂ ਦੇ ਇਸ਼ਾਰਿਆਂ 'ਤੇ ਚੱਲ ਕੇ ਹਿੰਦੂਆਂ ਨੂੰ ਤੰਗ ਕਰਦਾ ਸੀ। ਉਸ ਕੋਲ ਦੌਲਤ ਅਣਗਿਣਤ ਸੀ। ਦੌਲਤ ਤੇ ਰਾਜ ਬਲ ਨੇ ਉਸ ਨੂੰ ਪਾਗਲ ਬਣਾ ਦਿੱਤਾ ਸੀ। ਉਹ ਦੁਰਾਚਾਰੀ ਤੇ ਸ਼ਰਾਬੀ-ਕਬਾਬੀ ਸੀ। ਜਦੋਂ ਉਸ ਨੇ ਸੁਣਿਆ ਕਿ ਰਾਵੀ ਕਿਨਾਰੇ ਡੇਰਾ ਬਣਿਆ ਹੈ, ਕੋਈ ਨਾਨਕ ਨਿਰੰਕਾਰੀ ਪੁਰਸ਼ ਦੁਕਾਨ ਖੋਲ੍ਹ ਬੈਠਾ ਹੈ, ਉਸ ਭੋਲੇ-ਭਾਲੇ ਲੋਕਾਂ ਨੂੰ ਵਰਗਲਾ ਕੇ ਹਕੂਮਤ ਦੇ ਵਿਰੁੱਧ ਕਰ ਰਿਹਾ ਹੈ, ਨੀਚ-ਊਚ ਨੂੰ ਇਕੱਠਿਆਂ ਬਿਠਾ ਕੇ ਰੋਟੀ ਖਵਾਉਂਦਾ ਹੈ, ਚੌਂਤਰਾ ਨਹੀਂ ਪਹੁੰਚਦਾ, ਕੁਫ਼ਰ ਤੇ ਅਨਰਥ ਦਾ ਪ੍ਰਚਾਰਕ ਹੈ। ਇਹ ਸੁਨੇਹਾ ਕਰੋੜੀਏ ਨੂੰ ਉਹਦੇ ਕਿਸੇ ਚਾਟੜੇ ਨੇ ਦਿੱਤਾ ਸੀ। ਉਸੇ ਵੇਲੇ ਕਰੋੜੀਏ ਨੇ ਗੁਲਾਮ ਨੂੰ ਹੁਕਮ ਕੀਤਾ, "ਮੇਰੇ ਘੋੜੇ 'ਤੇ ਕਾਠੀ ਪਾ, ਨਾਲ ਵੀਹ ਸਵਾਰ ਤਿਆਰ ਹੋਣ। ਮੈਂ ਹੁਣੇ ਉਸ ਦੀ ਦੁਕਾਨ ਨੂੰ ਉਜਾੜ ਕੇ ਉਸ ਨੂੰ ਉੱਥੋਂ ਉਠਾ ਆਉਂਦਾ ਹਾਂ। ਹੋ ਸਕਦਾ ਹੈ ਲਾਹੌਰ ਦਾ ਹਾਕਮ ਮੁੜ ਤੈਨੂੰ ਤੰਗ ਕਰੇ।" ਗੁਲਾਮ ਨੇ ਹੁਕਮ ਮੰਨਿਆ। ਘੋੜੇ ਉੱਤੇ ਕਾਠੀ ਪਾ ਕੇ ਘੋੜਾ ਲੈ ਕੇ ਹਾਜ਼ਰ ਹੋ ਗਿਆ। ਵੀਹ ਪਿਆਦੇ ਨਾਲ ਹੋ ਤੁਰੇ। ਇੱਕ ਬਜ਼ੁਰਗ ਕਰੋੜੀਏ ਦਾ ਗਵਾਂਢੀ ਸੀ। ਉਸ ਨੇ ਕਰੋੜੀਏ ਨੂੰ ਆਖਿਆ, "ਭੁੱਲ ਕਰ ਰਹੇ ਹੋ। ਰਾਜ ਬਲ, ਦੌਲਤ ਤੇ ਜਵਾਨਾਂ ਦਾ ਖ਼ਿਆਲ ਨਾ ਕਰੋ। ਇੱਕ ਆਮ ਮਨੁੱਖ ਵਾਂਗ ਹੋ ਕੇ ਇੱਕ ਪਲ ਸੋਚੋ। ਜਿਸ ਨੀਅਤ ਨਾਲ ਗੁਰੂ ਵੱਲ ਚੱਲੇ ਹੋ, ਇਸ ਨੂੰ ਤਿਆਗ ਦਿਓ। ਉਹ ਕਰਾਮਾਤੀ ਹੈ। ਜੇ ਜਾਣਾ ਹੈ ਤੇ ਪੈਦਲ ਜਾਓ। ਭਗਵਾਨ ਦੇ ਭਗਤਾਂ ਨੂੰ ਤੰਗ ਕਰਨਾ ਯੋਗ ਨਹੀਂ।" ਕਰੋੜੀਏ ਨੇ ਬਜ਼ੁਰਗ ਦੇ ਬਚਨਾਂ ਵੱਲ ਧਿਆਨ ਨਹੀਂ ਦਿੱਤਾ। ਘੋੜੇ ਨੂੰ ਅੱਡੀ ਲਾ ਕੇ ਅੱਗੇ ਨਿਕਲ ਗਿਆ। ਜਦੋਂ ਕਰਤਾਰਪੁਰ ਵੀਹ ਕੁ ਪੈਲੀਆਂ ਰਹਿ ਗਿਆ ਤਾਂ ਕਰੋੜੀਏ ਨੂੰ ਦਿਸਣੋਂ ਹਟ ਗਿਆ। ਠੇਡਾ ਖਾ ਕੇ ਘੋੜਾ ਡਿੱਗ ਪਿਆ। ਘੋੜੇ ਦੇ ਡਿੱਗਣ ਨਾਲ ਕਰੋੜੀਏ ਦੀ ਸੱਜੀ ਲੱਤ ਟੁੱਟ ਗਈ। ਘੋੜਾ ਜਾਨੋਂ ਮਰ ਗਿਆ। ਸਾਥੀ ਪਿਆਦੇ ਹੈਰਾਨ ਤੇ ਘਬਰਾਏ ਹੋਏ ਉਸ ਨੂੰ ਫੜ ਕੇ ਸੰਭਾਲਣ ਲੱਗੇ। "ਉਫ਼, ਮੈਨੂੰ ਦਿਸਦਾ ਕੁਝ ਨਹੀਂ, ਨਿਗਾਹ ਚਲੀ ਗਈ, ਸਿਰ ਚਕਰਾ ਰਿਹਾ ਹੈ, ਲੱਤ ਟੁੱਟ ਗਈ ਹੈ, ਮੈਂ ਤੁਰ ਨਹੀਂ ਸਕਦਾ। ਮੈਨੂੰ ਬਹੁਤ ਦਰਦ ਹੋਣ ਲੱਗ ਪਈ ਹੈ, ਮੈਨੂੰ ਪਾਣੀ ਪਿਲਾਓ।" ਕਰੋੜੀਏ ਨੇ ਦੁਹਾਈ ਮਚਾਈ। "ਪਾਣੀ ਤਾਂ ਉਸ ਫ਼ਕੀਰ ਦੇ ਡੇਰੇ ਤੋਂ ਉਰੇ ਕਿਤੇ ਨਹੀਂ, ਪਿਛਲਾ ਪਾਣੀ ਦੂਰ ਰਹਿ ਗਿਆ ਹੈ ਤੇ ਦਰਿਆ ਰਾਵੀ ਦੂਰ ਹੈ।" ਇੱਕ ਪਿਆਦੇ ਨੇ ਆਖਿਆ। "ਜਾਓ, ਉਸੇ ਦੇ ਡੇਰਿਓਂ ਪਾਣੀ ਲੈ ਆਓ। ਮੇਰੇ ਦਿਲ ਨੂੰ ਕੁਝ ਹੋ ਰਿਹਾ ਹੈ, ਮੇਰੀ ਜਾਨ ਨਿਕਲ ਰਹੀ ਹੈ। ਛੇਤੀ ਕਰੋ, ਦੇਰੀ ਕੀਤੀ ਤਾਂ ਮੈਂ ਮਰ ਜਾਵਾਂਗਾ।" ਸੰਤਕ ਨਿੰਦਕ ਕਰੋੜੀਏ ਨੂੰ ਘਰੋਂ ਤੁਰਨ ਲੱਗਿਆਂ ਆਖੇ ਬਜ਼ੁਰਗ ਦੇ ਬਚਨ ਯਾਦ ਆਏ। ਹੋ ਸਕਦਾ ਹੈ ਇਹ ਸਾਧੂ ਗੁਰੂ ਨਾਨਕ ਦੇਵ ਜੀ ਕਰਾਮਾਤੀ ਹੋਵੇ। ਮੈਂ ਕਦੀ ਨਾ ਘੋੜੇ ਤੋਂ ਡਿੱਗਿਆ, ਨਾ ਇਸ ਘੋੜੇ ਨੇ ਨਾਂ ਲਿਆ। ਪੀੜ ਬਹੁਤ ਭਿਆਨਕ ਪੀੜ, ਹਾਏ ਜਾਨ ਗਈ। ਕਰੋੜੀਏ ਦੇ ਦੋ ਪਿਆਦੇ ਗੁਰੂ ਜੀ ਦੇ ਹਜ਼ੂਰ ਪਹੁੰਚੇ। ਸਬਰ ਨਾਲ ਸਤਿਗੁਰੂ ਜੀ ਹੀ ਡੇਰੇ ਦੇ ਬੂਹੇ ਅੱਗੇ ਖਲੋਤੇ ਮਿਲ ਗਏ। ਪਿਆਦਿਆਂ ਨੇ ਗੁਰੂ ਜੀ ਨੂੰ ਆਖਿਆ, ਮਹਾਰਾਜ, ਦਇਆ ਕਰੋ, ਥੋੜ੍ਹਾ ਜਿਹਾ ਜਲ ਚਾਹੀਏ, ਥਾਣੇਦਾਰ ਕਰੋੜੀਆ ਜੀ ਘੋੜੇ ਤੋਂ ਡਿੱਗ ਪਏ ਹਨ। ਉਹਨਾਂ ਨੂੰ ਗਸ਼ਾਂ ਪੈ ਰਹੀਆਂ ਹਨ, ਉਹਨਾਂ ਨੂੰ ਸੱਟਾਂ ਬਹੁਤ ਲੱਗੀਆਂ ਹਨ। ਗੁਰੂ ਜੀ ਦੇ ਨਾਲ ਹਜ਼ੂਰੀਆ ਸਿੱਖ ਸੀ। ਗੁਰੂ ਜੀ ਨੇ ਉਹਦੇ ਵੱਲ ਇਸ਼ਾਰਾ ਕੀਤਾ ਕਿ ਉਹ ਪਾਣੀ ਦਾ ਗੜਵਾ ਲਿਆ ਕੇ ਇਹਨਾਂ ਨੂੰ ਦੇ ਦੇਵੇ। ਪਾਣੀ ਆਇਆ ਤੇ ਪਿਆਦੇ ਲੈ ਕੇ ਤੁਰ ਗਏ। ਉਹਨਾਂ ਤੁਰੇ ਜਾਂਦਿਆਂ ਵੱਲ ਦੇਖ ਕੇ ਗੁਰੂ ਜੀ ਮੁਸਕਰਾਏ ਤੇ ਇਉਂ ਬਚਨ ਕੀਤਾ, ਕਰਤਾਰ ਤੂੰ ਧੰਨ ਹੈ, ਧੰਨ ਹੈ, ਸੰਤਾਂ ਭਗਤਾਂ ਦੀ ਆਪ ਰਖਵਾਲੀ ਕਰਦਾ ਹੈ। ਤੇਰੇ ਗੁਣ ਬਿਆਨ ਨਹੀਂ ਹੋ ਸਕਦੇ। ਮਨਮੁਖ ਗਣਤ ਗਣਵਾਈ, ਕਰਤਾ ਕਰੇ ਸੋ ਹੋਏ। ਮਨਮੁਖ ਚਿੱਤ ਵਿੱਚ ਕੁਝ ਹੋਰ ਸੋਚਦਾ ਹੈ, ਪਰ ਮੇਰਾ ਕਰਤਾਰ ਕੁਝ ਹੋਰ ਕਰਦਾ ਹੈ। ਕਰੋੜੀਏ ਨੂੰ ਜਲ ਪਿਲਾਇਆ। ਉਹ ਪਵਿੱਤਰ ਜਲ ਗੁਰੂ ਜੀ ਦੀ ਬੋਲੀ ਦਾ ਸੀ। ਉਹ ਬੋਲੀ ਜਿਸ ਦੇ ਵਾਯੂਮੰਡਲ ਵਿੱਚ ਸਤ ਕਰਤਾਰ ਸਤਿਨਾਮ ਦੀ ਧੁਨ ਰਚੀ ਹੋਈ ਸੀ। ਬਾਣੀ ਤੇ ਪ੍ਰਭੂ ਸਿਮਰਨ ਨੇ ਜਿਸ ਨੂੰ ਪਾਣੀ ਨਹੀਂ ਸੀ ਰਹਿਣ ਦਿੱਤਾ, ਸਗੋਂ ਅੰਮ੍ਰਿਤ ਬਣਾ ਦਿੱਤਾ ਸੀ। ਔਰ ਜਲ ਜਦੋਂ ਕਰੋੜੀਏ ਨੇ ਪੀਤਾ ਤਾਂ ਉਸ ਦੀਆਂ ਅੱਖਾਂ ਦਾ ਹਨੇਰਾ ਦੂਰ ਹੋ ਗਿਆ। ਉਸ ਨੂੰ ਮੁੜ ਦਿਸਣ ਲੱਗ ਪਿਆ। ਮੈਨੂੰ ਹੌਲੀ-ਹੌਲੀ ਸੰਤਾਂ ਦੇ ਡੇਰੇ ਲੈ ਚੱਲੋ, ਮੈਂ ਭੁੱਲ ਬਖਸ਼ਾਵਾਂ। ਮੇਰੇ ਮਨ ਦੀ ਮਾੜੀ ਇੱਛਾ ਨੂੰ ਉਹ ਜਾਣ ਗਏ ਹਨ। ਸੱਚਮੁੱਚ ਕੋਈ ਕਰਾਮਾਤੀ ਸੰਤ ਹੈ, ਆਸਰਾ ਦਿਓ, ਮੈਂ ਤੁਰ ਕੇ ਚੱਲਾਂ। ਕਰੋੜੀਏ ਨੂੰ ਆਪਣੀ ਭੁੱਲ ਦੀ ਹੋਸ਼ ਆ ਗਈ। ਪਿਆਦਿਆਂ ਨੇ ਆਸਰਾ ਦਿੱਤਾ। ਹੌਲੀ-ਹੌਲੀ ਉਹ ਗੁਰੂ ਜੀ ਦੀ ਧਰਮਸ਼ਾਲਾ ਵਿੱਚ ਪਹੁੰਚੇ। ਅੱਗੇ ਗੁਰੂ ਜੀ ਬਿਰਾਜਮਾਨ ਸਨ। ਕਥਾ ਵਾਰਤਾ ਚੱਲ ਰਹੀ ਸੀ। ਥੋੜ੍ਹੀ ਜਿਹੀ ਸੰਗਤ ਬੈਠੀ ਗੁਰੂ ਦਰਸ਼ਨ ਕਰਕੇ ਤੇ ਗਿਆਨ ਸੁਣ ਕੇ ਨਿਹਾਲ ਹੋ ਰਹੀ ਸੀ। ਜਦੋਂ ਕਰੋੜੀਆ ਪਹੁੰਚਿਆ ਤਾਂ ਸਾਰਿਆਂ ਦਾ ਧਿਆਨ ਉਧਰ ਹੋ ਗਿਆ। ਕਰੋੜੇ ਕਰੋੜੀਏ ਦੀਆਂ ਅੱਖਾਂ ਨੀਵੀਆਂ ਸਨ, ਲੱਤ ਦੀ ਪੀੜ ਤੰਗ ਕਰ ਰਹੀ ਸੀ। ਗੁਰੂ ਜੀ ਦੇ ਨੇੜੇ ਜਾ ਕੇ ਹੰਕਾਰੀ ਤੇ ਮਨਮੁਖ ਕਰੋੜੀਆ ਗੁਰੂ ਜੀ ਦੇ ਚਰਨਾਂ ਉੱਪਰ ਜਾ ਡਿੱਗਾ। ਮੈਨੂੰ ਬਖਸ਼ੋ, ਮੈਨੂੰ ਬਖਸ਼ੋ, ਮੈਂ ਭੁੱਲ ਗਿਆ, ਖਿਮਾ ਦੀ ਦਾਤ ਬਖਸ਼ੋ। ਕਰੋੜੀਏ ਦਾ ਤਰਲਾ ਸੀ। ਸਰਬ ਸ਼ਕਤੀਵਾਨ ਸਤਿਗੁਰੂ ਸਭ ਕੁਝ ਜਾਣਦੇ ਸਨ। ਫਿਰ ਵੀ ਪੁੱਛਿਆ, ਕਿਉਂ ਪੁਰਸ਼ਾ, ਤੈਨੂੰ ਕੀ ਰੋਗ ਹੈ? ਜੀ ਮੈਂ ਇਸ ਪਰਗਣੇ ਦਾ ਥਾਣੇਦਾਰ ਕਰੋੜੀਆ ਹਾਂ। ਸਰਕਾਰ ਦਾ ਇੱਕ ਕਰਿੰਦਾ ਹੋਣ ਤੇ ਮੈਨੂੰ ਹੰਕਾਰ ਆ ਗਿਆ।
ਮੈਂ ਪਾਗਲ ਹੋ ਗਿਆ, ਇਸ ਗੁੱਸੇ ਨਾਲ ਘਰੋਂ ਨਿਕਲਿਆ ਕਿ ਮੈਂ ਇਸ ਡੇਰੇ ਨੂੰ ਉਜਾੜਾਂ ਤੇ ਤੁਸਾਂ ਨੂੰ ਇੱਥੋਂ ਬਾਹਰ ਕੱਢਾਂ। ਰਾਹ ਵਿੱਚ ਪਹਿਲਾਂ ਮੈਨੂੰ ਦਿਸਣੋਂ ਹਟਿਆ, ਫਿਰ ਘੋੜੇ ਨੇ ਨਹੁੰ ਲਿਆ ਤੇ ਉਹ ਡਿੱਗ ਕੇ ਮਰ ਗਿਆ। ਮੇਰੀ ਲੱਤ ਟੁੱਟ ਗਈ। ਤੁਸਾਂ ਦੇ ਡੇਰੇ ਦਾ ਜਲ ਪੀਣ ਨਾਲ ਗਈ ਨਿਗਾਹ ਤਾਂ ਮਿਲ ਗਈ ਹੈ, ਪਰ ਲੱਤ ਦੀ ਪੀੜ ਤੰਗ ਕਰ ਰਹੀ ਹੈ। ਬਹੁਤ ਦੁਖੀ ਹਾਂ ਮੈਂ। ਮੈਨੂੰ ਖਿਮਾ ਕਰੋ, ਮੇਰੀ ਭੁੱਲ ਬਖਸ਼ੋ। ਮੈਂ ਸੇਵਕ ਬਣ ਕੇ ਰਹਾਂਗਾ। ਗੁਰੂ ਜੀ: ਹੇ ਪੁਰਸ਼ਾ, ਕਹੋ ਸਤਿ ਕਰਤਾਰ, ਇਹ ਸਭ ਕਰਤਾਰ ਦੀ ਲੀਲਾ ਹੈ। ਇਹ ਪੁਰੀ ਡੇਰਾ ਕਰਤਾਰ ਦਾ ਹੈ। ਇਹਦਾ ਨਾਮ ਕਰਤਾਰਪੁਰ ਰੱਖਿਆ ਗਿਆ ਹੈ। ਇਹਦਾ ਰਾਖਾ ਆਪ ਕਰਤਾਰ ਹੈ। ਤੇਰੀ ਲੱਤ ਠੀਕ ਹੋ ਜਾਵੇਗੀ। ਤੇਰਾ ਘੋੜਾ ਮਰਿਆ ਨਹੀਂ, ਉਹ ਤਾਂ ਡੇਰੇ ਲਾਗੇ ਪੈਲੀਆਂ ਵਿੱਚ ਚਰਦਾ ਹੈ, ਐਵੇਂ ਭੁਲੇਖਾ ਲੱਗਾ ਹੈ। ਘਬਰਾਹਟ ਵਿੱਚ ਘੋੜੇ ਨੂੰ ਮਰਿਆ ਹੋਇਆ ਸਮਝ ਕੇ ਛੱਡ ਆਏ ਹੋ। ਜੋ ਆਦਮੀ ਭੱਜ ਕੇ ਜਾਂ ਆਦਮੀ ਭੇਜ ਕੇ ਫੜ ਲਿਆਵੋ। ਕਰੋੜੀਆ: ਸਤ ਕਰਤਾਰ, ਮੇਰਾ ਘੋੜਾ ਜਿਉਂਦਾ ਹੈ, ਮੇਰੀ ਲੱਤ ਅੱਛੀ ਹੋ ਜਾਵੇਗੀ। ਕਰੋੜੀਆ ਖੁਸ਼ੀ ਨਾਲ ਉਛਲਿਆ। ਪਿਆਦੇ ਘੋੜੇ ਨੂੰ ਲੱਭਣ ਗਏ। ਸੱਚਮੁੱਚ ਡੇਰੇ ਦੇ ਲਾਗੇ ਘੋੜਾ ਚਰ ਰਿਹਾ ਸੀ। ਉਹਨਾਂ ਨੇ ਘੋੜੇ ਨੂੰ ਫੜ ਲਿਆ। ਗੁਰੂ ਜੀ ਨੇ ਕਰੋੜੀਏ ਦੀ ਆਤਮਾ ਨੂੰ ਨਿਰਮਲ ਕਰਨ ਵਾਸਤੇ ਇਹ ਸ਼ਬਦ ਉਚਾਰਿਆ। ਮਨਮੁਖ ਭੂਲੇ ਭੁਲਾਈਆ ਭੂਲੀ ਠੌਰ ਨ ਕਾਏ। ਗੁਰ ਬਿਨ ਕੋ ਨ ਦਿਖਾਵਈ ਅੰਧੀ ਆਵੈ ਜਾਏ। ਗਿਆਨ ਪਦਾਰਥ ਖੋਇਆ ਠੱਗਿਆ ਮੁਠਾ ਜਾਏ। ਬਾਬਾ ਮਾਇਆ ਭਰਮ ਭੁਲਾਏ। ਭਰਮ ਭੂਲੀ ਡੁਹਾਗਣੀ ਨਾ ਪਿਰ ਅੰਕ ਸਮਾਏ। ਰਹਾਉ। ਭੂਲੀ ਫਿਰੈ ਦਿਸੰਤਰੀ ਭੂਲੀ ਗ੍ਰਹਿ ਬਚ ਜਾਏ। ਭੂਲੀ ਡੂੰਗਰ ਥਲ ਚੜ੍ਹੈ ਭਰਮੈ ਮਨ ਡੁਲਾਏ। ਧੁਰਿਉ ਵਿਛੁੰਨੀ ਕਿਉ ਮਿਲੈ ਗਰਭ ਮੁਠੀ ਬਿਲ ਲਾਏ। ਜਿਸ ਦਾ ਅਰਥ ਹੈ, ਗੁਰੂ ਜੀ ਫਰਮਾਉਂਦੇ ਹਨ, ਆਪਣੀ ਮੱਤ ਪਿੱਛੇ ਲੱਗਣ ਵਾਲੇ ਲੋਕ ਭੁੱਲੇ ਹੋਏ ਠੇਡੇ ਖਾਂਦੇ ਹਨ। ਆਪ ਉਹ ਅੰਨ੍ਹੇ ਮਾੜੇ ਰਾਹ ਤੁਰਦੇ ਨੇ ਤੇ ਹੋਰਨਾਂ ਨੂੰ ਉਸੇ ਰਾਹ ਤੋਰਦੇ ਹਨ। ਸੱਚੇ ਗੁਰੂ ਤੋਂ ਬਿਨਾਂ ਹੋਰ ਕੋਈ ਉਹਨਾਂ ਨੂੰ ਸਿੱਧਾ ਰਾਹ ਨਹੀਂ ਦੱਸਦੇ। ਉਹਨਾਂ ਦੀ ਭੁੱਲੀ ਭਟਕੀ ਹੋਈ ਅਕਲ ਨੂੰ ਥਾਂ ਸਿਰ ਲਿਆਉਣ ਵਾਲਾ ਕੋਈ ਨਹੀਂ ਹੁੰਦਾ। ਉਹ ਕਾਮ ਤੇ ਹੰਕਾਰ ਵਰਗੇ ਠੱਗਾਂ ਦੇ ਆਖੇ ਲੱਗ ਕੇ ਲੋਕਾਂ ਨੂੰ ਦੁਖੀ ਕਰਦੇ ਹਨ। ਗੁਰੂ ਜੀ ਉੱਚੀ ਪੁਕਾਰ ਪੁਕਾਰ ਕੇ ਆਖਦੇ ਹਨ, ਮਾਇਆ ਨੇ ਪੁਰਸ਼ ਨੂੰ ਭਰਮਾਂ ਵਿੱਚ ਸੁੱਟਿਆ ਹੈ। ਜਿਵੇਂ ਕੋਈ ਬੇਸਮਝ ਇਸਤਰੀ ਜਵਾਨੀ ਵਿੱਚ ਮੱਤੀ ਹੋਈ ਭੁੱਲਾਂ ਦੇ ਕਾਰਨ ਛੁੱਟੜ ਵੱਢੀ ਜਾਂਦੀ ਹੈ ਤੇ ਮੁੜ ਉਸ ਨੂੰ ਪਤੀ ਨਾਲ ਮਿਲਣਾ ਔਖਾ ਹੋ ਜਾਂਦਾ ਹੈ, ਇਸੇ ਤਰ੍ਹਾਂ ਕਲਯੁਗੀ ਪੁਰਸ਼ ਨੂੰ ਮਾਇਆ ਨੇ ਆਪਣੇ ਅਨੇਕ ਰੂਪ ਦਿਖਲਾ ਕੇ ਮੋਹ ਲਿਆ ਹੈ ਤੇ ਪਤੀ ਪਰਮੇਸ਼ਰ ਕੋਲੋਂ ਨਿਖੇੜ ਦਿੱਤਾ ਹੈ। ਹੁਣ ਪਤੀ ਪਰਮੇਸ਼ਰ ਨਾਲ ਮਿਲਾਪ ਹੋਣਾ ਬੜਾ ਔਖਾ ਹੈ। ਭੁੱਲਾ ਹੋਇਆ ਪੁਰਸ਼ ਇੱਧਰ-ਉੱਧਰ ਧੱਕੇ ਖਾਂਦਾ ਫਿਰਦਾ ਹੈ। ਉੱਚੀ ਨੀਵੀਂ ਥਾਂ ਉੱਤੇ ਮਨ ਡੋਲਦਾ ਰਹਿੰਦਾ ਹੈ। ਜੇ ਦਰਗਾਹੋਂ ਪਰਮਾਤਮਾ ਨੇ ਹੀ ਉਸ ਨੂੰ ਭੁਲਾ ਦਿੱਤਾ ਹੈ ਤਾਂ ਮੇਲ ਕਿਵੇਂ ਹੋਵੇ? ਹੰਕਾਰ ਦਾ ਸ਼ਿਕਾਰ ਹੋ ਕੇ ਇਹ ਪੁਰਸ਼ ਸਾਧੂ ਸੰਤਾਂ ਦੀ ਨਿੰਦਿਆ ਚੁਗਲੀ ਕਰਦਾ, ਆਪ ਹੁਦਰੀਆਂ ਕਰਦਾ, ਪਾਪ ਕਮਾਉਂਦਾ, ਜੀਵ ਹੱਤਿਆ ਕਰਦਾ। ਜਦੋਂ ਮਾੜੇ ਕੰਮਾਂ ਤੇ ਮਾੜੇ ਚਿਤਵਨ ਦਾ ਫਲ ਮਿਲਦਾ ਹੈ ਤਾਂ ਰੋਣ ਪਿੱਟਣ ਲੱਗ ਜਾਂਦਾ ਹੈ। ਜੇ ਪਹਿਲਾਂ ਹੀ ਸੋਚੇ ਤਾਂ ਚੰਗਾ ਹੈ। ਪਰਾਈ ਨਿੰਦਾ ਤੇ ਈਰਖਾ ਮਾੜੀ ਹੁੰਦੀ ਹੈ। ਮਨਮੁਖ ਭੂਲੇ ਭੁਲਾਈਆ ਭੂਲੀ ਠੌਰ ਨ ਕਾਇ। ਵਿਛੜਿਆ ਗੁਰੂ ਮੇਲਸੀ ਹਰਿ ਰਸ ਨਾਮ ਪਿਆਰ। ਸਾਚ ਸਹਿਜ ਸੋਭਾ ਘਣੀ ਹਰਿ ਗੁਣ ਨਾਮ ਆਧਾਰ। ਜਿਉ ਭਾਵੈ ਤਿਉ ਰਖ ਤੁਮੈ ਤੁਝ ਬਿਨ ਕਵਣ ਪਧਾਰ। ਅੱਖਰ ਪੜ੍ਹ ਪੜ੍ਹ ਭੂਲੀਐ ਭੇਖੀ ਬਹੁਤ ਅਭਿਮਾਨ। ਤੀਰਥ ਨਾਤਾ ਕਿਆ ਕਰੇ ਮਨ ਮੈਂ ਮੈਲ ਗੁਮਾਨ। ਗੁਰ ਬਿਨ ਕੀਨ ਸਮਝਾਈਐ ਮਨ ਰਾਜਾ ਸੁਲਤਾਨ। ਪ੍ਰੇਮ ਪਦਾਰਥ ਪਾਈਐ ਗੁਰਮੁਖ ਤਤ ਵਿਚਾਰ। ਸਾਥ ਤਨ ਆਪ ਗਵਾਇਆ ਗੁਰ ਕੈ ਸ਼ਬਦ ਸਿੰਗਾਰ। ਘਰ ਹੀ ਸੋ ਪਿਰ ਪਾਇਆ ਗੁਰ ਕੈ ਹੇਤ ਅਪਾਰ। ਹੇ ਪੁਰਸ਼, ਗੁਰੂ ਦੇ ਚਰਨੀਂ ਲੱਗੀਏ ਤਾਂ ਗੁਰੂ ਪ੍ਰਭੂ ਦੇ ਸਿਮਰਨ ਦੀ ਬਰਕਤ ਨਾਲ ਵਿਛੜੇ ਹੋਏ ਮਨਮੁਖ ਜੀਵ ਨੂੰ ਪਰਮਾਤਮਾ ਨਾਲ ਮੇਲਦਾ ਹੈ। ਮਨਮੁਖ ਹਿਰਦੇ ਨੂੰ ਤਦ ਹੀ ਸ਼ਾਂਤੀ ਤੇ ਸੁੱਖ ਪ੍ਰਾਪਤ ਹੋ ਸਕਦਾ ਹੈ ਜਿਵੇਂ ਹਰੀ ਦੇ ਗੁਣ ਉਹਦੇ ਹਿਰਦੇ ਵਿੱਚ ਵਸ ਜਾਣ। ਗੁਰੂ ਜੀ ਦੀ ਸਿੱਖਿਆ ਨੂੰ ਗ੍ਰਹਿਣ ਕਰੇ, ਨਿੱਤਾਂ ਪ੍ਰਤੀ ਅਰਦਾਸ ਕਰੇ, ਹੇ ਪਰਮਾਤਮਾ, ਜਿਵੇਂ ਤੇਰੀ ਇੱਛਾ ਹੈ ਤਿਵੇਂ ਆਪਣੇ ਚਰਨਾਂ ਨਾਲ ਜੋੜੀ ਰੱਖ। ਤੇਰੇ ਬਿਨਾਂ ਮੇਰਾ ਹੋਰ ਕੋਈ ਆਸਰਾ ਨਹੀਂ। ਬਹੁਤੇ ਪੜ੍ਹੇ ਹੋਏ ਵੀ ਭੁਲੇਖੇ ਵਿੱਚ ਆ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਅਸਲ ਸੱਚ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ। ਉਹ ਭੇਖ ਧਾਰ ਕੇ ਹੰਕਾਰ ਦਾ ਸ਼ਿਕਾਰ ਹੋ ਜਾਂਦੇ ਹਨ। ਇਸ਼ਾਰਾ ਸੀ ਕਿ ਕਰੋੜੀਆ ਸਮਝਦਾਰ ਹੋ ਕੇ ਥਾਣੇਦਾਰੀ ਤੇ ਦੌਲਤ ਦੇ ਕਾਰਨ ਹੰਕਾਰੀ ਹੋ ਗਿਆ, ਜਦੋਂ ਕਿ ਦੁਕਾਨਦਾਰ ਦਾ ਕੰਮ ਪਰਜਾ ਦੀ ਰਾਖੀ ਕਰਨਾ ਤੇ ਕਈ ਪੁਰਸ਼ ਤੀਰਥਾਂ ਦੀ ਯਾਤਰਾ ਤੇ ਇਸ਼ਨਾਨ ਕਰ ਤੁਰ ਪੈਂਦੇ ਹਨ, ਉਹਨਾਂ ਦਾ ਨਹਾਉਣਾ ਨਿਸਫਲ ਜਾਂਦਾ ਹੈ, ਕਿਉਂਕਿ ਉਹ ਹੰਕਾਰ ਨੂੰ ਨਹੀਂ ਤਿਆਗਦੇ। ਹੰਕਾਰ ਸਾਰੇ ਦੁੱਖਾਂ ਦਾ ਮੂਲ ਹੈ। ਹੰਕਾਰ ਦਾ ਮਤਾ ਹੋਇਆ ਮਨ ਆਪਣੇ ਆਪ ਹੀ ਰਾਜਾ ਜਾਂ ਚੱਕਰਵਰਤੀ ਮਹਾਰਾਜਾ ਬਣ ਬੈਠਦਾ ਹੈ, ਕਿਸੇ ਦੀ ਪਰਵਾਹ ਨਹੀਂ ਕਰਦਾ। ਉਹ ਇਸ ਗੱਲ ਨੂੰ ਉੱਕਾ ਹੀ ਭੁੱਲ ਜਾਂਦਾ ਹੈ ਕਿ ਉਸ ਦੇ ਸਿਰ ਉੱਤੇ ਵੀ ਕੋਈ ਹੈ। ਸੁੱਖਾਂ ਦਾ ਸਾਧਨ ਇਹੋ ਹੈ ਕਿ ਗੁਰੂ ਜੀ ਦੀ ਸਿੱਖਿਆ ਨੂੰ ਸੁਣ ਕੇ, ਅਮਲ ਕਰਕੇ ਪਿਆਰ ਦਾ ਪਦਾਰਥ ਹਾਸਲ ਕੀਤਾ ਜਾਵੇ। ਹੰਕਾਰ, ਈਰਖਾ, ਨਿੰਦਾ, ਚੁਗਲੀ, ਲਾਲਚ ਦੀ ਬਹੁਤਾ ਆਦਿਕ ਮਾੜੇ ਗੁਣ ਕਰਮ ਦਾ ਤਿਆਗ ਕੀਤਾ ਜਾਵੇ। ਜੋ ਗੁਰੂ ਦੇ ਦੱਸੇ ਗੁਣਾਂ ਨੂੰ ਗ੍ਰਹਿਣ ਕਰਦੇ ਹਨ, ਉਹ ਪੁਰਸ਼ ਸਤਿਕਾਰੇ ਜਾਂਦੇ ਤੇ ਬੈਕੁੰਠ ਧਾਮ ਵਾਸਾ ਕਰਦੇ ਹਨ।
ਜਿਸ ਤਰ੍ਹਾਂ ਇੱਕ ਇਸਤਰੀ ਸ਼ਿੰਗਾਰ ਤੇ ਚੰਗੇ ਹਾਵ-ਭਾਵ ਦਿਖਲਾ ਕੇ ਆਪਣੇ ਪਤੀ ਨੂੰ ਮੋਹ ਲੈਂਦੀ ਹੈ ਤੇ ਪਤੀ ਕੋਲ ਰੱਖ ਕੇ ਘਰੇ ਹੀ ਆਨੰਦ ਮਾਣਦੀ ਹੈ। ਗੁਰੂ ਕੀ ਸੇਵਾ ਚਾਕਰੀ ਮਨ ਨਿਰਮਲ ਸੁਖ ਹੋਏ। ਗੁਰ ਕਾ ਸ਼ਬਦ ਮਨ ਵਸਿਆ ਹਉਮੈ ਵਿਚੈ ਖੋਏ। ਨਾਮ ਪਦਾਰਥ ਪਾਇਆ ਲਾਭ ਸਦਾ ਮਨ ਹੋਏ। ਕਰਮ ਮਿਲੈ ਤੈ ਪਾਈਐ ਆਪ ਨ ਲਾਇਆ ਜਾਏ। ਗੁਰ ਕੀ ਚਰਨੀ ਲਗ ਰਹਿਓ ਵਿਚਿਓ ਆਪ ਗਵਾਏ। ਸੱਚੇ ਸੇਤੀ ਰਤਿਆ ਸਚੋ ਪੱਲੇ ਪਾਏ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰਮਤਿ ਮਨ ਸਮਝਾਇਆ ਲਾਗਾ ਤਿਸੈ ਪਿਆਰ। ਨਾਨਕ ਸਾਚ ਨ ਵਿਸਰੈ ਮੇਲੈ ਸ਼ਬਦ ਅਪਾਰ। ਜਿਨ੍ਹਾਂ ਪੁਰਸ਼ਾਂ ਨੇ ਆਪਣੇ ਗੁਰੂ ਦੀ ਸੇਵਾ ਗੁਲਾਮਾਂ ਵਾਂਗ ਚਿੱਤ ਲਾ ਕੇ ਕੀਤੀ ਹੈ, ਉਹਨਾਂ ਉੱਤੇ ਗੁਰੂ ਖੁਸ਼ ਹੁੰਦਾ ਹੈ। ਉਹਨਾਂ ਦੇ ਹਿਰਦੇ ਨਿਰਮਲ ਹੋ ਜਾਂਦੇ ਹਨ, ਉਹ ਸਦਾ ਸੁਖੀ ਰਹਿੰਦੇ ਹਨ। ਜਦੋਂ ਗੁਰੂ ਦੀ ਸਿੱਖਿਆ ਹਿਰਦੇ ਵਿੱਚ ਵਸ ਗਈ ਤਾਂ ਹੰਕਾਰ ਹਿਰਦੇ ਤੋਂ ਚੂਰ ਹੋ ਗਿਆ। ਉਸ ਵੇਲੇ ਹਰੀ ਸਿਮਰਨ ਦਾ ਪਦਾਰਥ ਮਿਲ ਗਿਆ, ਜੋ ਸੁੱਖ ਹੀ ਸੁੱਖ ਹੈ। ਗੁਰੂ ਦੀ ਪ੍ਰਾਪਤੀ ਤਦੋਂ ਹੀ ਹੋ ਸਕਦੀ ਹੈ ਜੇ ਪੂਰਬਲੇ ਜਨਮ ਵਿੱਚ ਕੁਝ ਲਿਖਿਆ ਹੋਵੇ, ਤਦੋਂ ਗੁਰੂ ਦੇ ਚਰਨੀਂ ਲੱਗੇ ਤਾਂ ਆਪਣੇ ਆਪ ਨੂੰ ਮਾਰ ਦੇਵੇ, ਸੱਚੇ ਪਰਮਾਤਮਾ ਨਾਲ ਜੁੜ ਕੇ ਉਸ ਰੂਪ ਹੋ ਜਾਏ, ਉਹ ਹੀ ਉਹਦੀ ਝੋਲੀ ਪੈ ਜਾਂਦਾ ਹੈ। ਗੁਰੂ ਜੀ ਕਰੋੜੀਏ ਦੀ ਭੁੱਲ ਦਾ ਖਿਆਲ ਕਰਕੇ ਤੇ ਉਸ ਨੂੰ ਸੰਬੋਧਨ ਕਰਕੇ ਆਖਦੇ ਹਨ, ਹੇ ਭਾਈ, ਸਾਰਾ ਜਗਤ ਭੁੱਲਣਹਾਰ ਹੈ, ਪੁਰਸ਼ ਕੋਲੋਂ ਭੁੱਲਾਂ ਹੋ ਸਕਦੀਆਂ ਹਨ। ਅਭੁੱਲ ਨਾ ਭੁੱਲਣ ਕਰਨ ਵਾਲੇ ਦੋ ਹਨ। ਅੱਗੇ ਨੂੰ ਸੰਭਲ ਕੇ ਚੱਲੋ, ਪਰਮਾਤਮਾ ਨਾਲ ਪਿਆਰ ਕਰੋ। ਉਹਨਾਂ ਲੋਕਾਂ ਨੂੰ ਕਦੀ ਵਾਹਿਗੁਰੂ ਤੇ ਗੁਰੂ ਨਹੀਂ ਭੁੱਲਦੇ ਜਿਨ੍ਹਾਂ ਉੱਤੇ ਦਇਆ ਹੈ, ਜੋ ਪਿਆਰ ਕਰਦੇ ਹਨ। ਕਰੋੜੀਏ ਨੇ ਸੱਚਾ ਗਿਆਨ ਸੁਣਿਆ, ਉਹਦੀਆਂ ਅੱਖਾਂ ਅੱਗੋਂ ਹੰਕਾਰ ਦਾ ਪਰਦਾ ਦੂਰ ਹੋ ਗਿਆ। ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਿਆ। ਗੁਰੂ ਜੀ ਨੇ ਉਹਦੇ ਸਿਰ ਨੂੰ ਚੁੱਕ ਕੇ ਉੱਪਰ ਕੀਤਾ। ਨੈਣਾਂ ਨਾਲ ਨੈਣ ਮਿਲਾ ਕੇ ਗੁਰੂ ਜੀ ਨੇ ਦਇਆ ਕੀਤੀ। ਉਸ ਦਇਆ ਨਾਲ ਕਰੋੜੀਏ ਦੀ ਲੱਤ ਵੀ ਠੀਕ ਹੋਈ। ਲੱਤ ਨੂੰ ਠੀਕ ਹੋਈ ਦੇਖ ਕੇ ਉਹਦੀ ਖੁਸ਼ੀ ਦਾ ਕੋਈ ਅੰਤ ਨਾ ਰਿਹਾ। ਉਹ ਤਨੋਂ ਮਨੋਂ ਗੁਰੂ ਜੀ ਦੀ ਸੇਵਾ ਕਰਨ ਉੱਤੇ ਤੁਲ ਪਿਆ। ਹੰਕਾਰ ਨਾਲ ਅਫਸਰ ਬਣ ਕੇ ਗੁਰੂ ਜੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਆਇਆ ਸੀ। ਨੁਕਸਾਨ ਉਸ ਦਾ ਆਪਣਾ ਹੋ ਗਿਆ। ਹੰਕਾਰ ਮਰ ਗਿਆ। ਆੜ ਚੱਲੀ, ਸਤਿਗੁਰੂ, ਮੇਰਾ ਤਨ ਮਨ ਤੇ ਧਨ ਤੁਸਾਂ ਦਾ ਹੈ, ਮੈਨੂੰ ਸੇਵਾ ਦੱਸੋ। ਮੈਂ ਡੇਰਾ ਪੱਕਾ ਬਣਵਾ ਦਿਆਂ। ਮੇਰੇ ਮਕਾਨ ਉੱਤੇ ਕਈ ਝੰਡੇ ਝੁੱਲ ਰਹੇ ਹਨ, ਜੋ ਦੱਸਦੇ ਹਨ ਕਿ ਮੇਰੇ ਕੋਲ ਕਈ ਕਰੋੜ ਰੁਪਇਆ ਹੈ। ਮੇਰਾ ਮਾਂ-ਬਾਪ ਨੇ ਵੀ ਮੇਰਾ ਨਾਮ ਕਰੋੜੀਆ ਰੱਖਿਆ ਸੀ। ਗੁਰੂ ਜੀ: ਧੰਨ ਹੈ, ਬਹੁਤ ਅੱਛੀ ਗੱਲ ਹੈ ਗਰੀਬਾਂ ਤੇ ਲੋੜਵੰਦਾਂ ਦੀ ਲੋੜਾਂ ਪੂਰੀਆਂ ਕਰਨ ਵਿੱਚ ਵਰਤ ਸਦਾਵਰਤ ਲਵਾ। ਬਾਕੀ ਰਹੀ ਡੇਰੇ ਦੀ ਗੱਲ, ਇਹ ਡੇਰਾ ਮੇਰਾ ਨਹੀਂ, ਡੇਰੇ ਦੀ ਕੋਈ ਚੀਜ਼ ਮੇਰੀ ਨਹੀਂ। ਮੈਂ ਤੇ ਕਰਤਾਰ ਦਾ ਨਾਮ ਜਪਦਾ ਹਾਂ। ਮੈਂ ਤਾਂ ਰੜੇ ਟਿੱਬੇ ਉੱਤੇ ਬੈਠਾ ਸਾਂ। ਇਹ ਛੰਨਾ ਛੱਪਰ ਸੰਗਤ ਨੇ ਆਪਣੀ ਲੋੜ ਵਾਸਤੇ ਬਣਾਏ ਹਨ। ਜੇ ਸੰਗਤ ਨੂੰ ਪੱਕਿਆਂ ਦੀ ਲੋੜ ਹੈ ਤਾਂ ਪੱਕੇ ਬਣ ਜਾਣ। ਤੇਰੀ ਇੱਛਾ ਹੈ ਤਾਂ ਤੂੰ ਕਰਤਾਰ ਦੀ ਪੁਰੀ ਕਰਤਾਰ ਦੇ ਲੰਗਰ ਦੀ ਸੇਵਾ ਕਰ। ਇਹ ਸੁਣ ਕੇ ਖੁਸ਼ੀ-ਖੁਸ਼ੀ ਕਰੋੜੀਆ ਆਪਦੇ ਨਗਰ ਗਿਆ। ਪਿੱਛੋਂ ਉਸਨੇ ਕਰਤਾਰਪੁਰ ਦੀ ਉਸਾਰੀ ਵਿੱਚ ਬਹੁਤ ਸੇਵਾ ਕੀਤੀ। ਪੱਕੀਆਂ ਇੱਟਾਂ ਤੇ ਚੂਨਾ ਦੇ ਕੇ ਪੱਕੀ ਹਵੇਲੀ ਬਣਵਾਈ, ਕੋਠੜੀਆਂ ਪਾਈਆਂ। ਕਰਤਾਰਪੁਰ ਸੱਚਮੁੱਚ ਹੀ ਇੱਕ ਪੱਕਾ ਡੇਰਾ ਤੇ ਕਸਬਾ ਬਣ ਗਿਆ। ਖੁਸ਼ੀਆਂ ਤੇ ਰਿੱਧੀਆਂ ਨੱਚਣ ਲੱਗੀਆਂ। ਕਰੋੜੀਏ ਗੁਰੂ ਜੀ ਦੇ ਮਿਸ਼ਨ ਨੂੰ ਪ੍ਰਚਾਰਨ ਵਿੱਚ ਬਹੁਤ ਸੇਵਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਧੰਨਵਾਦ।